ਸਤਿ ਸ਼੍ਰੀ ਅਕਾਲ ਜੀ। ਹੱਥ ਜੋੜ ਕੇ ਬੇਨਤੀ ਹੈ ਸਰਕਾਰ ਅੱਗੇ, ਜੋ ਪਾਣੀ ਵਿੱਚ ਸਾਰੇ ਪਿੰਡ ਡੁੱਬ ਗਏ ਆ, ਜਿਨ੍ਹਾਂ ਦੇ ਘਰ ਬਰਬਾਦ ਹੋ ਗਏ ਆ, ਬੱਚੇ ਬਰਬਾਦ ਹੋ ਗਏ ਆ, ਉਹਨਾਂ ਦੇ ਕੋਲ ਦੁੱਧ ਨਹੀਂ ਹੈ ਪੀਣ ਨੂੰ, ਛੋਟੇ ਛੋਟੇ ਬੱਚੇ ਆ, ਉਹਨਾਂ ਦਾ ਦੇਖਭਾਲ ਕੀਤੀ ਜਾਵੇ। ਬਹੁਤ ਬਹੁਤ ਹੱਥ ਬੰਨ੍ਹ ਕੇ ਬੇਨਤੀ ਹੈ। ਬਹੁਤ ਬੁਰਾ ਹਾਲ ਹੈ ਪੰਜਾਬ ਦਾ। ਸਮਝ ਨਹੀਂ ਆਉਣ ਡਈ, ਬੱਚੇ ਕਿੱਥੋਂ ਰੋਟੀ ਖਾਣ, ਕਮਾਉਣ ਕਿ ਘਰ ਨੂੰ ਸੰਭਾਲਣ, ਕੋਈ ਸਮਝ ਨਹੀਂ ਆ ਰਹੀ। ਆਪਣੀ ਲੜਕੀ ਦਾ ਪਹਿਲੀ ਤਰੀਕ, 1 ਸਤੰਬਰ ਨੂੰ ਸ਼ਾਦੀ ਹੈ। ਸਮਝ ਨਹੀਂ ਆਣੀ ਪਾਣੀ ਵਿੱਚੋਂ ਕਿ ਕਿਸ ਤਰ੍ਹਾਂ ਬਰਾਤ ਨਿਕਲ ਕੇ ਆਏਗੀ ਤੇ ਕਿਸ ਤਰ੍ਹਾਂ ਡੋਲੀ ਜਾਏਗੀ, ਕੋਈ ਸਮਝ ਨਹੀਂ ਆਣੀ। ਗਰੀਬ ਘਰ ਏ, ਪਰਿਵਾਰ ਏ, ਕੋਈ ਕਮਾਈ ਦਾ ਸਾਧਨ ਨਹੀਂ ਏ, ਕੀ ਕੀਤਾ ਜਾਏ? ਸਰਕਾਰ ਨੂੰ ਬੇਨਤੀ ਏ ਹੱਥ ਜੋੜ ਕੇ, ਇਹਨਾਂ ਪਰਿਵਾਰਾਂ ਵੱਲ ਵੀ ਧਿਆਨ ਦਿੱਤਾ ਜਾਵੇ। ਸਤਿ ਸ੍ਰੀ ਅਕਾਲ ਜੀ।